ਦਾਦਿਆਂ ਦੀ ਕੁੜੀ ਸੀ ਸੋਹਣੀ, ਤੇ ਜੱਟ ਨੇ ਲਾ ਕੇ ਪੌਗਾ ਹੱਥ ਨੇ ਜਾ ਵੜਿਆ। ਉਹ ਦਾਦਾ ਕਹਿੰਦਾ ਹਾਂ ਜੀ। ਕਹਿੰਦਾ ਆਪਦੀ ਕੁੜੀ ਵੇਚ ਲਾ। ਮਰਾਸੀ ਨੇ ਵੀ ਦੇਖਿਆ ਵੀ ਇਹਦਾ ਮੂਡ ਬਣਿਆ ਵਾ ਹੁਣ।
ਅੱਛਾ।
ਉਹ ਕਹਿੰਦਾ ਵੀ ਲੈ ਲਾ। ਦੱਸ, ਕਹਿੰਦਾ ਫਿਰ ਕੀ ਲੈਣਾ? ਕਹਿੰਦਾ ਕੁੜੀ ਦੇ ਵੱਟੇ ਕੁੜੀ ਤੇ ਨਾਲੇ ਲਊਂ ਵਾਧਾ।
ਹਾਂ।
ਉਹ ਕਹਿੰਦਾ ਕਿ ਵਾਧਾ ਮਰਾਸੀਆ ਕਾਹਦਾ? ਕਹਿੰਦਾ ਤੁਹਾਡੀ ਕੁੜੀ ਕੀ ਨਗੋਜੇ ਵਜਾਉਣ ਜਾਣਦੀ, ਸਾਡੀ ਕੁੜੀ ਤਾਂ ਗਾਉਣ ਵਜਾਉਣ ਜਾਣਦੀ ਹੈ, ਮਰਾਸੀਆਂ ਦੀ ਕੁੜੀ ਹੈ।
ਠੀਕ ਹੈ।
ਲਓ ਜੀ, ਲਹਾ ਕੇ ਝੰਡ ਤੇ ਘਰੇ ਆ ਗਿਆ ਤੇ ਆ ਕੇ ਮੈਂ ਦੋ ਚਾਰ ਬੰਦਿਆਂ ਨੂੰ ਕਹਿਤਾ, ਕਹਿੰਦਾ ਯਾਰ ਮੈਨੂੰ ਰਾਤ ਮਰਾਸੀ ਨੇ ਗਾਲਾਂ ਕੱਢੀਆਂ।
ਠੀਕ ਹੈ।
ਉਹਨਾਂ ਨੇ ਮਰਾਸੀ ਸੱਦ ਲਿਆ ਚਰੇ ਜਾ ਵੜਿਆ ਦਾਦਾ ਲਾਉਣੀਆਂ ਦਿੰਦਾ। ਉਹ ਦਾਦਾ ਕਹਿੰਦਾ ਹਾਂ ਮੋਤੀਆਂ ਵਾਲੋ, ਕਹਿੰਦਾ ਤੂੰ ਆ ਫਲਾਨਾ ਤੁਹਾਨੂੰ ਰਾਤ ਗਾਲਾਂ ਕੱਢੀਆਂ। ਕਹਿੰਦਾ ਨਾ ਮਹਾਰਾਜ, ਸਾਡਾ ਮਰਾਸੀਆਂ ਦਾ ਮੂੰਹ ਗਾਲ ਹੀ ਨਹੀਂ ਕੱਢਦਾ। ਕਹਿੰਦਾ ਯਾਰ ਇਹ ਕਹਿੰਦਾ ਕਿ ਕੱਢੀਆਂ ਮੈਨੂੰ। ਉਹ ਕਹਿੰਦਾ ਫਿਰ ਇਹਨੂੰ ਪੁੱਛ ਲਓ ਕਿਹੋ ਜਿਹੀਆਂ ਕੱਢੀਆਂ। ਹੁਣ ਉਹ ਝੂਠਾ ਸੀ, ਉਹ ਕੀ ਦੱਸੇ। ਜਦੋਂ ਉਹਨੇ ਉਹ ਉਹ ਕਹਿ ਛੱਡੇ ਵੀ ਕੱਢੀਆਂ, ਉਹ ਕਹਿੰਦੇ ਫਿਰ ਦੱਸ ਤਾਂ ਸਹੀ ਵੀ ਕੀ ਕਿਹਾ ਤੈਨੂੰ। ਉਹ ਕਹਿੰਦਾ ਮੈਂ ਦੱਸਦਾ ਮੋਤੀਆਂ ਵਾਲਿਓ। ਉਹ ਕਹਿੰਦਾ ਵੀ ਹਾਂ। ਕਹਿੰਦਾ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਵੀ ਸਾਡੀ ਕੁੜੀ ਆ ਮਰਾਸੀਆਂ ਦੀ ਸੋਹਣੀ, ਇਹ ਰਾਤ ਪੀ ਕੇ ਪਊਗਾ ਮੈਨੂੰ ਆਪ ਕਹਿੰਦਾ ਸੀ ਆਪਦੀ ਕੁੜੀ ਵੇਚ ਲਾ।
ਠੀਕ ਹੈ।
ਤੇ ਮੈਂ ਫਿਰ ਬੱਚਿਆਂ ਵਾਲਿਆਂ ਨੂੰ ਕਿਹਾ ਵੀ ਕੁੜੀ ਦੇ ਵੱਟੇ ਕੁੜੀ ਨਾਲ ਹੀ ਵਾਧਾ ਲਊ।
ਹੂੰ।
ਉਹਨੂੰ ਡਹਿ ਪਏ ਜੁੱਤੀਆਂ, ਕਹਿੰਦਾ ਸਾਲਿਆ ਕੁੱਤੇ ਦਾ ਕਸੂਰ ਤਾਂ ਤੇਰਾ ਸਾਰਾ, ਉਖੜੇ ਕੁਹਾੜੇ ਵਾਂਗੂ ਤੇ ਹੂੰ ਇਉਂ ਆ ਭਾਈ ਜੀ। ਆਖਣ ਲੱਗਾ ਵੀ ਮਾਤਾ ਇੱਕ ਰਮਦਾਸੀਆਂ ਦਾ ਮੁੰਡਾ ਪੰਡਤਾਂ ਦਾ ਨੌਕਰ ਲੱਗ ਗਿਆ ਪਸ਼ੂ ਡੰਗਰ ਸਾਂਭਣ ਤੇ। ਪੰਡਤ ਪੜ੍ਹਿਆ ਸੀ ਚਾਰ ਵੇਦ,
ਅੱਛਾ ਜੀ।
ਤੇ ਉਹ ਮੁੰਡੇ ਨੂੰ ਵੀ ਪੜ੍ਹਨ ਦਾ ਸ਼ੌਕ ਜਾਗਿਆ। ਜਦੋਂ ਪੰਡਤ ਨੇ ਪੜ੍ਹਨ ਲੱਗਣਾ, ਉਹਨੇ ਆਪ ਦਾ ਕੰਮਕਾਰ ਕਰਕੇ ਪੰਡਤ ਦੇ ਨੇੜੇ ਹੋ ਕੇ ਬੈਠ ਜਾਣਾ। ਆਖਣ ਲੱਗਿਆ ਮਾਤਾ ਇਹੋ ਜਿਹਾ ਸਮਾਂ ਜੁੜਿਆ, ਉਹ ਰਮਦਾਸੀਆਂ ਦਾ ਮੁੰਡਾ ਪੰਡਤ ਨੇ ਚਾਰ ਵੇਦ ਪੜ੍ਹਾਤਾ।
ਅੱਛਾ ਜੀ।
ਹੁਣ ਮੁੰਡਾ ਵੇਦ ਪੜ੍ਹ ਗਿਆ ਤੇ ਉਧਰੋਂ ਪੰਡਤ ਕਹਿਣ ਲੱਗਾ ਵੀ ਕਾਕਾ ਵੀ ਮੈਂ ਹੋ ਗਿਆ ਹੁਣ ਬੁੱਢਾ, ਨੋਹਾਂ ਪੁੱਤਾਂ ਦਾ ਹੋ ਗਿਆ ਰਾਜ, ਜੇ ਤਾਂ ਤੈਨੂੰ ਭਾਈ ਇਹ ਨੌਕਰੀ ਦਿੰਦੇ ਆ ਤਾਂ ਰਹਿ ਪਾ, ਨਹੀਂ ਤੂੰ ਕਿਤੇ ਨੌਕਰੀ ਹੋਰ ਕਰ ਲੈ।
ਅੱਛਾ।
ਕਹਿਣ ਲੱਗਾ ਜੀ ਠੀਕ ਹੈ। ਹੁਣ ਉਹਨੇ ਸੋਚਿਆ ਵੀ ਘਰੇ ਕੀ ਕਰਾਂਗੇ, ਇਉਂ ਕਰਦੇ ਹਾਂ ਵੇਦ ਆਪਾਂ ਚਾਰ ਪੜ੍ਹੇ ਪਿਆ, ਆਪਾਂ ਕਾਂਸੀ 'ਚ ਚੱਲਦੇ ਹਾਂ, ਉੱਥੇ ਬਾਹਮਣਾਂ ਦੇ ਪੰਡਤਾਂ ਦੇ ਨੌਕਰ ਫੇਰ ਕਿਸੇ ਦੇ ਲੱਗ ਜਾਂਗੇ।
ਠੀਕ ਹੈ।
ਲਓ ਜੀ ਸੱਥ 'ਚ ਆ ਗਿਆ।
ਹੂੰ।
ਆ ਕੇ ਪੁੱਛਣ ਲੱਗਾ ਵੀ ਮੈਂ ਪੰਡਤ ਜੀ ਕੋਈ ਨੌਕਰੀ ਚਾਹੁੰਦਾ, ਕਿਸੇ ਦੇ ਘਰ ਦਾ ਕੱਖ ਪੱਠਾ ਪਾਉਣਾ, ਪਸ਼ੂ ਡੰਗਰ ਸਾਂਭਣਾ।
ਹੂੰ। ਹੂੰ।
ਉਦੋਂ ਇਸ ਵਿੱਦਿਆ ਦੀ ਗੱਲ ਬਹੁਤ ਵੱਡੀ ਸੀ, ਨਹੀਂ ਜਾਣਦੇ ਸੀ ਅਗਰ ਲੋਕ ਇੰਨੀ।
ਹੂੰ।
ਉਹ ਕਹਿਣ ਲੱਗੇ ਵੀ ਕੁਛ ਪੜ੍ਹਿਆ ਵੀ ਆ?
ਹੂੰ।
ਉਹ ਕਹਿੰਦਾ ਹਾਂ।
ਠੀਕ ਹੈ।
ਕੀ ਪੜ੍ਹਿਆ? ਉਹ ਕਹਿੰਦਾ ਲਿਆਓ ਜਿਹੜਾ ਇਤਿਹਾਸ ਲਿਆਉਂਦੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ।
ਹਾਂ।
ਮਨ ਚੋਂ ਭੁਲੇਖਾ ਇਹਨਾਂ ਨੇ ਵੀ, ਉਹਨਾਂ ਨੇ ਵੀ ਇਸ ਗੱਲ ਦਾ ਕੱਢਿਆ ਆਪਦੇ ਜਾਣੇ ਵੀ ਕਿਸੇ ਹੋਰ ਜਾਤੀ ਦਾ ਨਾ ਹੋਵੇ।
ਬਿਲਕੁਲ।
ਗੱਲ ਵਿੱਚੋਂ ਇਹ ਸੀ।
ਹੂੰ।
ਉਹਨਾਂ ਨੇ ਜੋ ਕੋਈ ਵੇਦ ਗ੍ਰੰਥ ਦੱਸਿਆ ਦਿੱਤਾ ਉਹਨੂੰ, ਉਹਨੇ ਪੜ੍ਹ ਕੇ ਸੁਣਾਤਾ।
ਠੀਕ ਹੈ।
ਕਹਿਣ ਲੱਗੇ ਵੀ ਠੀਕ ਹੈ।
ਹੂੰ।
ਇੱਕ ਪੰਡਤ ਲੈ ਗਿਆ ਆਪਦੇ ਘਰੇ, ਲੈ ਬਈ ਮੇਰਾ ਮਾਲ ਡੰਗਰ ਸਾਂਭੀ ਭਾਈ, ਮੇਰਾ ਕੰਮ ਕਰੀ, ਆ ਤੈਨੂੰ ਤਨਖਾਹ ਦੇਊਂਗਾ।
ਹੂੰ। ਹੂੰ। ਠੀਕ ਹੈ।
ਆਖਣ ਲੱਗਾ ਕ੍ਰਿਸ਼ਨ ਭਗਵਾਨ ਕਹਿਣ ਲੱਗਾ ਮਾਤਾ ਉੱਥੇ ਉਸ ਘਰ ਮੁੰਡਾ ਉਹ ਰਮਦਾਸੀਆਂ ਦਾ ਕੰਮਕਾਰ ਕਰਨ ਲੱਗ ਪਿਆ।
ਹੂੰ।
ਉਸ ਪੰਡਤ ਦੀ ਕਹਿੰਦਾ ਲੜਕੀ ਸੀ ਵਰ ਪ੍ਰਾਪਤ ਵਿਆਹੁਣ ਵਾਲੀ।
ਹੂੰ।
ਮਾਤਾ ਕੁਛ ਸਮਾਂ ਲੰਘਿਆ ਉਹ ਮੁੰਡੇ ਰਹਿੰਦੇ ਨੂੰ,
ਹੂੰ।
ਤੇ ਉਹ ਪੰਡਤਨੀ ਕਹਿਣ ਲੱਗੀ ਵੀ ਆਪਣੀ ਕੁੜੀ ਹੋ ਗਈ ਵਰ ਪ੍ਰਾਪਤ, ਤੇ ਜਾ ਰਿਸ਼ਤਾ ਕਰਕੇ ਆ ਕਿਤੇ।
ਹੂੰ।
ਆਖਣ ਲੱਗਾ ਮਾਤਾ ਉਹ ਪੰਡਤ ਆਪਣੇ ਅੰਗਾਂ ਸਾਕਾਂ 'ਚ ਪਿੰਡਾਂ 'ਚ ਗਿਆ, ਪਰ ਪੰਡਤਨੀ ਨੇ ਇਹ ਗੱਲ ਕਹੀ ਵੀ ਮੁੰਡਾ ਆ ਮੁੰਡੇ ਵਰਗਾ ਹੋਵੇ ਜਿਹੜਾ ਆਪਣੇ ਘਰ 'ਚ ਕੰਮ ਕਰਦਾ ਮੁੰਡਾ।
ਹੂੰ। ਹੂੰ।
ਲਓ ਜੀ ਦੋ ਚਾਰ ਦਿਨ ਪੰਡਤ ਫਿਰਦਾ ਰਿਹਾ, ਕਿਤੇ ਬਿੱਧ ਨਾ ਜੁੜੀ। ਹੁਣ ਜੇ ਮੁੰਡਾ ਚੰਗਾ ਸੋਹਣਾ ਸੁਨੱਖਾ ਤੇ ਆਵੇ ਤਾਂ ਉਹ ਵੇਦ ਨਾ ਚਾਰ ਪੜ੍ਹਿਆ ਵਾ, ਕਹਿੰਦੀ ਇਹ ਵੇਦ ਵੀ ਚਾਰ ਪੜ੍ਹਿਆ ਵਾ।
ਹੂੰ।
ਜੇ ਚਾਰ ਪੇ ਵੇਦ ਪੜ੍ਹਿਆ ਵਾ ਮੁੰਡਾ ਨਾ ਉਹਨਾਂ ਸੋਹਣਾ ਸੁਨੱਖਾ ਪੰਡਤ ਦੇ ਗੱਲ ਕੋਈ ਨਾ ਫਿੱਟ ਆਈ।
ਅੱਛਾ ਜੀ।
ਲਓ ਜੀ
ਅੱਛਾ ਜੀ। ਚਲੋ ਚਲੋ ਬਾਪੂ, ਸੁਣਾਓ ਸੁਣਾਓ ਜੀ।
ਲਓ ਜੀ ਉਹ ਕਹਿਣ ਲੱਗਾ, ਪੰਡਤ ਆਇਆ, ਉਹਨੇ ਪੁੱਛਿਆ, ਉਹ ਕਹਿੰਦਾ ਵੀ ਗਿਆ ਮੈਂ ਬਹੁਤ ਥਾਈਂ, ਮੁੰਡੇ ਬੜੇ ਦੇਖੇ, ਪਰ ਕਹਿੰਦਾ ਫਿਰ ਇਹਦੇ ਵਰਗਾ ਤਾਂ ਇਹੀ ਆ। ਉਹ ਕਹਿਣ ਲੱਗੀ ਵੀ ਮਹਾਰਾਜ ਆਪਾਂ ਇਹਨੂੰ ਪੁੱਛ ਲੈਂਦੇ ਹਾਂ, ਆਪਣੇ ਹੈ ਨਹੀਂ ਘਰੇ ਪੁੱਤ, ਵੀ ਭਾਈ ਤੈਨੂੰ ਸਹੁਰੇ ਘਰ ਰਹਿਣਾ ਪਊ, ਅਸੀਂ ਆਪਣੇ ਘਰ ਜਵਾਈ ਰੱਖਣਾ।
ਹਾਂ।
ਜਦੋਂ ਉਸ ਮੁੰਡੇ ਨੂੰ ਪੁੱਛਿਆ,
ਅੱਛਾ।
ਉਹ ਕਹਿੰਦਾ ਜੀ ਠੀਕ ਹੈ ਰਹਿ ਪਊ। ਉਹ ਕਹਿੰਦੇ ਵੀ ਅਸੀਂ ਆਪਦੀ ਧੀ ਦਾ ਰਿਸ਼ਤਾ ਦੇ ਦਿੰਦੇ ਤੈਨੂੰ।
ਹਾਂ।
ਕਹਿੰਦਾ ਜੀ ਠੀਕ ਹੈ। ਆਖਣ ਲੱਗਾ ਮਾਤਾ ਉਸ ਪੰਡਤਾਂ ਦੀ ਕੁੜੀ ਨਾਲ ਉਹ ਰਮਦਾਸੀਆਂ ਦੇ ਮੁੰਡੇ ਦਾ ਵਿਆਹ ਹੋ ਗਿਆ, ਘਰ ਵਿੱਚ ਰਹਿਣ ਲੱਗ ਪਏ। ਰਹਿੰਦਿਆਂ ਰਹਿੰਦਿਆਂ ਕਹਿੰਦਾ ਇੱਕ ਮੁੱਦਤ ਇੱਕ ਸਾਲ ਬੀਤਿਆ ਤੇ ਉਸ ਮੁੰਡੇ ਦੇ ਆਪਦਾ ਪਿਛੋਕੜ ਯਾਦ ਆਇਆ। ਉਹ ਪਿੱਛਾ ਯਾਦ ਆਇਆ ਤਾਂ ਕਿਹਾ ਆਪਦੇ ਸੱਸ ਸਹੁਰੇ ਨੂੰ ਵੀ ਅਸੀਂ ਤਾਂ ਪਿੰਡ ਮਿਲਣ ਜਾਣਾ।
ਹਾਂ।
ਜੇ ਜਾਓ ਭਾਈ ਮਿਲ ਆਓ, ਪਰ ਗੱਲ ਆ ਵੀ ਘਰ ਵਿੱਚ ਵੀ ਤੁਸੀਂ ਆ, ਛੇਤੀ ਮੁੜ ਆਇਓ।
ਅੱਛਾ।
ਆਖਣ ਲੱਗਾ ਮਾਤਾ, ਉਹ ਮੁੰਡਾ ਰਮਦਾਸੀਆਂ ਦਾ ਲੈ ਕੇ ਉਹ ਪੰਡਤਾਂ ਦੀ ਕੁੜੀ ਨੂੰ ਆਪਦੇ ਪਿੰਡ ਨੂੰ ਤੁਰ ਪਿਆ।
ਹਾਂ।
ਉਹਦੇ ਰਸਤੇ ਵਿੱਚ ਵਿਚਾਰ ਬਣੀ ਵੀ ਮੈਂ ਹੁਣ ਗਾਹਾਂ ਘਰ ਕਿਹਦੇ ਵੜੂੰ, ਮੇਰਾ ਪਿਓ ਤਾਂ ਜੋੜੇ ਗੱਠਦਾ ਹੋ।
ਠੀਕ ਹੈ।
ਆਖਣ ਲੱਗਾ ਮਾਤਾ, ਉਹ ਮੁੰਡੇ ਨੇ ਇੱਕ ਬਦੀ ਕਰੀ ਕਿ ਉਹਨੂੰ ਕਹਿਣ ਲੱਗਾ ਵੀ ਆ ਖੂਹ ਤੇ ਪਾਣੀ ਖਿੱਚ, ਮੈਂ ਪਾਣੀ ਪੀਣਾ। ਜਦੋਂ ਉਹ ਲੱਗੀ ਨਿੰਮ ਕੇ ਪਾਣੀ ਖਿੱਚਣ, ਉਹਨੇ ਭਰ ਕੇ ਥੱਬਾ ਖੂਹ ਸਿੱਟਤੀ, ਆਪ ਚਲਾ ਗਿਆ। ਮਗਰ ਆਉਂਦੇ ਸੀ ਊਠਾਂ ਵਾਲੇ, ਭਾੜਾ ਢੋਣ ਵਾਲੇ, ਉਹਨਾਂ ਨੇ ਆ ਕੇ ਉਹ ਕੁੜੀ ਕੱਢ ਲਈ, ਨਾਲੇ ਸਿਆਣ ਲਈ ਵੀ ਇਹ ਤਾਂ ਫਲਾਨੇ ਪੰਡਤਾਂ ਦੀ ਕੁੜੀ ਹੈ, ਕੁੜੇ ਤੂੰ। ਉੱਥੇ ਆਖਣ ਲੱਗਾ ਮਾਤਾ, ਉਹ ਕੁੜੀ ਨੇ ਆਪਦੇ ਪਤੀ ਦਾ ਉਹਲਾ ਰੱਖਿਆ। ਉਹ ਕਹਿਣ ਲੱਗੀ ਵੀ ਝੱਖੜ ਹਨੇਰੀ ਆਈ, ਮੈਨੂੰ ਨਾ ਲੱਗਿਆ ਪਤਾ ਤੇ ਮੈਂ ਡਿੱਗ ਪਈ। ਉਹ ਕਹਿਣ ਲੱਗੇ ਭਾਈ ਵੀ ਤੂੰ ਹੁਣ ਇਉਂ ਦੱਸ ਵੀ ਮੂਹਰੇ ਸਹੁਰੇ ਘਰ ਜਾਣਾ ਕਿ ਤੈਨੂੰ ਪਿੰਡ ਛੱਡਿਆ ਜੀ? ਉਹ ਕਹਿਣ ਲੱਗੀ ਵੀ ਨਹੀਂ, ਹੁਣ ਮੈਨੂੰ ਪਿੰਡ ਹੀ ਛੱਡਿਆ। ਆਖਣ ਲੱਗਿਆ ਭਾਈ ਮਾਤਾ, ਉਹ ਕੁੜੀ ਪੰਡਤਾਂ ਦੀ, ਉਹ ਊਠਾਂ ਵਾਲਿਆਂ ਨੇ ਪਿੰਡ ਦਿਆਂ ਨੇ ਬਹਾ ਕੇ ਉੱਠ ਤੇ ਉਹਦੇ ਘਰੇ ਛੱਡ ਗਏ ਮਾਪਿਆਂ ਦੇ। ਆ ਕੇ ਆਪਦੇ ਮਾਪਿਆਂ ਨੂੰ ਵੀ ਇਹੀ ਗੱਲ ਕਹੀ ਵੀ ਇਸ ਤਰ੍ਹਾਂ ਝੱਖੜ ਹਨੇਰੀ ਆਈ, ਮੈਨੂੰ ਪਤਾ ਨਹੀਂ ਲੱਗਿਆ ਤੇ ਮੈਂ ਤਾਂ ਖੂਹ 'ਚ ਡਿੱਗ ਪਈ, ਉਹਦੇ ਮਗਰ ਪੈ ਗਏ ਚੋਰ ਡਾਕੂ, ਉਹਨੂੰ ਪਤਾ ਨਹੀਂ ਕਿੱਧਰ ਭਜਾ ਕੇ ਲੈ ਗਏ। ਜਾਣੀ ਉਹ ਸੱਚ ਨਹੀਂ ਦੱਸਿਆ ਵੀ ਮੈਨੂੰ ਆਪ ਖੂਹ 'ਚ ਸਿੱਟ ਗਿਆ। ਚਲੋ ਆਖਣ ਲੱਗਾ ਮਾਤਾ, ਕੁਛ ਦਿਨ ਰਹਿੰਦਿਆਂ ਉਹ ਮੁੰਡੇ ਨੂੰ ਆਪਦੇ ਘਰ ਬੀਤੇ। ਜਦੋਂ ਖਰਚੇ ਵਰਚੇ ਤੋਂ ਕੁਛ ਹੱਥ ਤੰਗ ਹੋਇਆ, ਉਹਨੇ ਸੋਚਿਆ ਵੀ ਪੰਡਤ ਦੇ ਘਰੇ ਤਾਂ ਆਪਾਂ ਮੌਜ ਕਰਦੇ ਸੀ, ਇਹ ਕੀ ਹੋਇਆ? ਵੀ ਚਲੋ ਚੱਲੀਏ, ਦੇਖਾਂਗੇ ਉੱਥੇ ਕੋਈ ਉਹਨਾਂ ਨੂੰ ਝੂਠ ਤੂਫਾਨ ਮਾਰ ਕੇ ਵੀ ਉਹ ਤਾਂ ਮਰ ਗਈ, ਇਹ ਤਾਂ ਉਹ ਹੋ ਗਿਆ, ਜੋ ਹੋ ਗਿਆ। ਆ ਗਿਆ, ਆ ਕੇ ਅੱਗੇ ਪੰਡਤ ਪੰਡਤਨੀ ਘਰੋਂ ਬਾਹਰ ਗਏ ਵੇ ਆ ਤੇ ਉਹ ਕੱਲੀ ਬੈਠੀ ਚਰਖਾ ਕੱਤਦੀ ਹੈ। ਉਹਨੇ ਵੇਖਿਆ ਵੀ ਆ ਗਿਆ, ਉੱਠ ਕੇ ਆਖਣ ਲੱਗਾ ਮਾਤਾ, ਉਹਨੇ ਆਪਦੇ ਪਤੀ ਦੇ ਪੈਰੀਂ ਹੱਥ ਲਾਏ। ਉਹਨੂੰ ਛੇਤੀ ਨਾਲ ਦੱਸਣ ਲੱਗੀ ਵੀ ਮੈਂ ਆਪਦੇ ਮਾਂ ਪਿਓ ਨੂੰ ਆਹ ਗੱਲ ਕਹੀ ਨਾ, ਦੇਖੀ ਹੁਣ ਗੱਲ ਨਾ ਬਦਲ ਜੀ। ਮਾਤਾ ਉਹਦਾ ਉਸ ਮੁੰਡੇ ਰਮਦਾਸੀਏ ਦਾ ਟਿਕਾਣਾ ਫੇਰ ਬਣ ਗਿਆ ਉੱਥੇ। ਚਲੋ ਕਹਿੰਦਾ ਰਹਿੰਦਿਆਂ ਰਹਿੰਦਿਆਂ ਇੱਕ ਸਾਲ ਬੀਤ ਗਿਆ।
ਹੂੰ।
ਸਾਲ ਬੀਤ ਗਿਆ, ਉਹ ਮੁੰਡੇ ਦੇ ਪਿੱਛਾ ਫੇਰ ਯਾਦ ਆਇਆ। ਜਦੋਂ ਉਹਨੇ ਫੇਰ ਕਿਹਾ ਨਾਂ ਲਿਆ ਜਾਣ ਦਾ ਵੀ ਜਾਣਾ ਹੈ ਅਸੀਂ, ਉਹ ਕਹਿਣ ਲੱਗੇ ਭਾਈ ਤੁਹਾਡੇ ਉਸ ਬਣੀ 'ਚ ਚੋਰ ਡਾਕੂ ਵੀ ਪੈਂਦੇ ਆ, ਜਿਹੜੇ ਗਹਿਣਾ ਗੱਟਾ ਤੁਸੀਂ ਲਿਜਾਣਾ ਨਾ ਉਹ ਛਪਾ ਕੇ ਲੈ ਜਾਓ ਤੇ ਆਪਦੇ ਭਾਈ ਜਾ ਕੇ ਘਰੇ ਸਹੁਰਿਆਂ ਘਰੇ ਪਾ ਲਈ।
ਠੀਕ ਹੈ।
ਉਸ ਕੁੜੀ ਨੂੰ ਲੈ ਕੇ ਪੰਡਤਾਂ ਦੀ ਨੂੰ ਆਖਣ ਲੱਗਾ ਮਾਤਾ, ਉਹ ਮੁੰਡਾ ਫੇਰ ਪਿੰਡ ਨੂੰ ਤੁਰ ਪਿਆ। ਜਦੋਂ ਪਿੰਡ ਆ ਗਏ, ਪਿੰਡ ਦੇ ਕੋਲ ਜਮਾ ਘਰਾਂ ਦੇ ਨੇੜੇ, ਤੇ ਆ ਕੇ ਉਹਨੂੰ ਕਹਿਣ ਲੱਗਾ ਵੀ ਚੰਗਾ ਤੂੰ ਇੱਥੇ ਬੈਠ ਤੇ ਮੈਂ ਕੁੜੀਆਂ ਘੱਲਦਾ, ਉਹ ਤੈਨੂੰ ਲੈ ਜਾਣਗੀਆਂ, ਤੂੰ ਪਹਿਲੀ ਵਾਰ ਆਈ ਆਂ। ਉਹ ਤਾਂ ਮਾਰ ਗਿਆ ਫੇਰ ਉਡਾਰੀ। ਕਿਹੜੀਆਂ ਕੁੜੀਆਂ ਜਾਣੀਆਂ ਸੀ ਉਹਨੇ ਦੇਖਿਆ ਕੁਛ ਸਮਾਂ, ਉਹਨੇ ਸੋਚਿਆ ਪੰਡਤਾਂ ਦੀ ਕੁੜੀ ਸੀ ਸੂਝਵਾਨ, ਵੀ ਇਹ ਜਿਹੜਾ ਲਿਆ ਕੇ ਧੋਖਾ ਕਰਦਾ ਨਾ, ਇਹ ਜੱਤ ਤੋਂ ਬੇਜੱਤ ਕਰਦਾ, ਕੋਈ ਗੱਲ ਗਲਤ ਹੋਈ ਵੀ ਹੈ। ਵੀ ਚਲੋ ਮਨਾ ਆਪਾਂ ਇਉਂ ਕਰਦੇ ਹਾਂ, ਆਪਾਂ ਪੁੱਛਦੇ ਹਾਂ ਵੀ ਪੰਡਤਾਂ ਦਾ ਮੁੰਡਾ ਚਾਰ ਵੇਦ ਪੜ੍ਹਿਆ ਵਾ, ਕਾਂਸੀ 'ਚ ਉਹ ਵਿਆਹ ਹੈ ਪੰਡਤਾਂ ਦੇ, ਆਪਾਂ ਸੱਥ 'ਚ ਪੁੱਛ ਲੈਂਦੇ ਹਾਂ। ਉਹਨੇ ਆ ਕੇ ਪੁੱਛਿਆ, ਉਹ ਕਹਿਣ ਲੱਗੇ ਬੀਬੀ ਵੀ ਸਾਡੇ ਇੱਕ ਰਮਦਾਸੀਆਂ ਦਾ ਮੁੰਡਾ ਵੀ ਉਹ ਕਾਂਸੀ 'ਚ ਹੀ ਵਿਆਹ ਹੈ ਤੇ ਪੰਡਤਾਂ ਦੇ ਘਰੇ ਰਹਿੰਦਾ, ਵੇਦ ਵੀ ਚਾਰ ਪੜ੍ਹਿਆ, ਮੁੰਡਾ ਰਮਦਾਸੀਆਂ ਦਾ, ਪੰਡਤਾਂ ਦਾ ਸਾਡੇ ਘਰ ਨਹੀਂ ਹੈ ਪਿੰਡ 'ਚ। ਉਹ ਕਹਿਣ ਲੱਗੀ ਵੀ ਲਗਾ ਲਈ, ਕਹਿੰਦੀ ਹਾਂ ਉਹ ਹੀ ਦੱਸ ਦਿਓ। ਆਖਣ ਲੱਗਿਆ ਮਾਤਾ ਉਹ ਕੁੜੀ ਆਪਦੇ ਸਹੁਰੇ ਘਰ ਚਲੀ ਗਈ। ਜਦੋਂ ਪੰਜ ਸੱਤ ਦਿਨ ਬੀਤੇ ਕਿ ਪੰਡਤ ਨੂੰ ਪੰਡਤਣੀ ਕਹਿਣ ਲੱਗੀ ਵੀ ਭਲਿਆ ਲੋਕਾ, ਕੁੜੀ ਨੂੰ ਤੇ ਮੁੰਡੇ ਨੂੰ ਗਿਆ ਨੂੰ ਕਿੰਨੇ ਦਿਨ ਹੋ ਗਏ, ਜਾ ਜੇ ਮੁੰਡੇ ਨੇ ਕੁਛ ਦਿਨ ਰਹਿਣਾ ਤਾਂ ਰਹਿ ਪਊਗਾ ਤੇ ਕੁੜੀ ਨੂੰ ਲਿਆ। ਆਖਣ ਲੱਗਾ ਮਾਤਾ ਉਹ ਪੰਡਤ ਉਸ ਪਿੰਡ ਵਿੱਚ ਆ ਗਿਆ, ਆ ਕੇ ਪੁੱਛਣ ਲੱਗਿਆ। ਜਦੋਂ ਉਹ ਲੋਕਾਂ ਨੇ ਇਹ ਗੱਲ ਦੱਸੀ ਵੀ ਰਮਦਾਸੀਆਂ ਦਾ ਮੁੰਡਾ ਪੰਡਤਾਂ ਦੇ ਘਰੇ ਵਿਆਹਿਆ ਵਾ, ਵੇਦ ਜ਼ਰੂਰ ਚਾਰ ਪੜ੍ਹਿਆ ਵਾ। ਪੰਡਤ ਦੇ ਮਨ ਵਿੱਚ ਆਈ ਵੀ ਚਲੋ ਉਹਨਾਂ ਦਾ ਦੇਖੋ। ਆਖਣ ਲੱਗਾ ਚਲੋ ਉਹਨਾਂ ਦਾ ਘਰ ਦੱਸ ਦਿਓ। ਜਦੋਂ ਘਰੇ ਗਿਆ, ਅੱਗੇ ਉਹ ਪੰਡਤ ਦੀ ਕੁੜੀ ਵਿਹੜੇ 'ਚ ਝਾੜੂ ਮਾਰਦੀ ਫਿਰਦੀ ਹੈ। ਉਹਨੂੰ ਕਹਿਣ ਲੱਗੀ ਵੀ ਠੀਕ ਆ, ਮੇਰਾ ਤਾਂ ਭੰਗ ਹੋ ਗਿਆ ਦੀਨ, ਤੂੰ ਹੁਣ ਇੱਥੇ ਖੜ੍ਹ ਜਾ, ਮੈਂ ਆਪਦੇ ਗਹਿਣੇ ਕੱਪੜੇ ਲਿਆਉਣੀ ਆ ਤੇ ਆਪਾਂ ਚੱਲਦੇ ਹਾਂ। ਆਖਣ ਲੱਗਾ ਮਾਤਾ ਉਹ ਪੰਡਤ ਆਪਦੀ ਲੜਕੀ ਨੂੰ ਆਪਦੇ ਪਿੰਡ ਨੂੰ ਗਿਆ। ਉਹ ਹੁਣ ਉਹਦੇ ਨਾਲ ਰਸਤੇ 'ਚ ਲੜਦੀ ਆਉਂਦੀ ਆ ਵੀ ਤੂੰ ਇਹ ਕੀ ਕੀਤਾ, ਭਲਾ ਲੱਤੋਂ ਲੰਗਾ ਹੁੰਦਾ, ਅੱਖੋਂ ਕਾਣਾ ਹੁੰਦਾ, ਮੈਨੂੰ ਕਬੂਲ ਸੀ, ਪਰ ਮੁੰਡਾ ਪੰਡਤਾਂ ਦਾ ਹੁੰਦਾ, ਆਹ ਕੀ ਕੀਤਾ?
ਠੀਕ ਹੈ।
ਕਹਿਣ ਲੱਗਾ ਭਾਈ, ਆਖਣ ਲੱਗਾ ਮਾਤਾ ਸੱਤਿਆ ਦਾ ਸੀ ਬੇੜਾ। ਪੰਡਤ ਕਹਿੰਦਾ ਮੈਂ ਵਿਆਹ ਮਾਤਾ ਨੂੰ ਪੁੱਛਦਾ ਪੁੱਛੂੰਗਾ, ਇਹ ਤੂੰ ਕੀ ਕੀਤਾ ਮਾਤਾ, ਪੁੱਠਾ ਅੱਖਰ ਕਿੱਧਰ ਲਿ ਕਿੱਧਰ ਪਾਇਆ?
ਆਖਣ ਲੱਗਾ ਮਾਤਾ, ਉਹ ਪੰਡਤ ਵਿਆਹ ਮਾਤਾ ਕੋਲੇ ਵੀ ਗਿਆ, ਉਹਨੂੰ ਪੁੱਛਿਆ। ਵਿਆਹ ਮਾਤਾ ਕਹਿਣ ਲੱਗੀ ਵੀ ਉਹ ਕਮਰੇ 'ਚ ਮੇਰੀਆਂ ਕਿਤਾਬਾਂ ਪਈਆਂ, ਜਾ ਪੰਡਤਾ ਦੇਖਾਂ ਦੱਸਾਂ ਤੈਨੂੰ ਵੀ ਕਿਵੇਂ ਲਿਖਿਆ ਸੰਜੋਗ। ਉਹਦੇ 'ਚ ਕੀ ਇੱਕ ਕੌਤਕ ਦੇਖਦਾ ਪੰਡਤ, ਇੱਕ ਨੌਜਵਾਨ ਕੁੜੀ ਬੜੀ ਸੁੰਦਰ ਤੇ ਰਿੱਛ ਨੂੰ ਪੱਖਾ ਝੱਲੀ ਜਾਂਦੀ ਹੈ।
ਹੂੰ।
ਪੰਡਤ ਮੁੜਿਆ, ਲਿਆ ਪੰਡਤਾ ਮੇਰਾ ਗ੍ਰੰਥ।
ਅੱਛਾ।
ਉਹ ਕਹਿੰਦਾ ਮਾਤਾ ਪਹਿਲਾਂ ਆਹ ਦੱਸ ਕੀ ਹੋਇਆ।
ਹੂੰ।
ਕਹਿੰਦੀ ਕੀ ਹੋਇਆ? ਕਹਿੰਦਾ ਨੌਜਵਾਨ ਕੁੜੀ ਹੈ ਤੇ ਰਿੱਛ ਪਿਆ ਸੁੱਤਾ, ਉਹਨੂੰ ਪੱਖਾ ਝੱਲੀ ਜਾਂਦੀ ਹੈ। ਕਹਿੰਦੀ ਹਾਂ ਬਹਿ ਜਾ, ਇਹ ਆ ਮੇਰੀ ਕੁੜੀ।
ਹੂੰ। ਹੂੰ।
ਜਦੋਂ ਮੈਂ ਇਹਦੇ ਲੇਖ ਲਿਖਣ ਲੱਗੀ ਨਾ ਸੰਜੋਗ, ਮੈਂ ਕਿਹਾ ਸੀ ਵੀ ਕੋਈ ਰਿਖੀ ਜਾਂ ਕੋਈ ਰਾਜਾ, ਉਹ ਰਿਖੀ ਦੇ ਬਜਾਏ ਰਿੱਛ ਬਣ ਗਿਆ। ਕਹਿੰਦੀ ਆ ਦੇਖ ਲੈ ਰਿੱਛ ਨੂੰ ਰਾਤਾ ਕੀਤਾ, ਉਹ ਤਾਂ ਬੰਦਾ ਹੈ, ਬੰਦਾ ਜਾ ਕਰਨਾ।
ਹਾਂ। ਠੀਕ ਹੈ।
ਆਖਣ ਲੱਗਿਆ ਮਾਤਾ, ਪੰਡਤ ਮੁੜਿਆ ਆਇਆ, ਉਹਨੇ ਪੰਡਤ ਲੋਕ ਕਰ ਲਏ ਇਕੱਠੇ ਵੀ ਇਹ ਦੂਸ਼ਣਾ ਕਿਵੇਂ ਲਹਿ ਸਕਦੀ ਹੈ।
ਹਾਂ।
ਉਹਨਾਂ ਨੇ ਪੰਡਤਾਂ ਨੇ ਫਿਰ ਆਪ ਦੀ ਵਿਧੀ ਨਾਲ ਦੱਸਿਆ ਵੀ ਸੁੱਕਾ ਪਿੱਪਲ, ਉਹਦੇ ਵਿੱਚ ਬੰਦਾ ਵੜਨ ਜੋਗਾ ਪੋਲ ਕਢਾਇਆ ਜਾਵੇ, ਗੋਕਾ ਮੱਖਣੀ ਪਾ ਕੇ ਤੇ ਜਿਉਂਦੀ ਚਿਖਾ ਚਾੜੀ ਜਾਵੇ। ਆਖਣ ਲੱਗਾ ਮਾਤਾ, ਉਹ ਪੰਡਤ ਨੇ ਆਪਦੀ ਧੀ ਜਿਉਂਦੀ ਚਿਖਾ 'ਚ ਚਾੜ ਤੇ ਉਹ ਮੁੰਡਾ ਡੋਬ ਲਿਆ ਪਿਛੋਕੇ ਨੇ।
ਅੱਛਾ ਜੀ।